ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਜੀ ਗਰਮੀ ਤੇ। ਹਾਲੇ ਜਨਵਰੀ ਦਾ ਮਹੀਨਾ ਚੱਲ ਰਿਹਾ ਹੈ ਤੇ ਜਦੋਂ ਦੀ ਤਕਰੀਬਨ ਜਨਵਰੀ ਅੱਧ ਤੋਂ ਟੱਪੀ ਹੈ ਤੇ ਉਧਰ 20-25 ਦਸੰਬਰ ਤੱਕ ਜਿਹੜਾ ਆ ਗੱਡੀਆਂ ਦੇ ਵਿੱਚ ਕਈ ਵਾਰੀ ਦੁਪਹਿਰ ਨੂੰ ਜਿਹੜਾ ਏਸੀ ਲਾਉਣਾ ਪੈ ਜਾਂਦਾ ਸੀ, ਕਿਉਂਕਿ ਤਪਸ਼ ਦੇ ਨਾਲ ਗੱਡੀਆਂ ਜਿਹੜੀਆਂ ਤਪ ਜਾਂਦੀਆਂ ਸੀ। ਤੇ ਹੁਣ 20 ਜਨਵਰੀ ਤਕਰੀਬਨ ਲੰਘ ਗਈ ਆ ਤੇ ਦੁਪਹਿਰ ਨੂੰ ਗਰਮੀ ਜਿਹੜੀ ਆ ਉਹ ਕਾਫੀ ਹੋ ਜਾਂਦੀ ਹੈ। ਆਪਾਂ ਪਿਛਲੇ ਸਾਲ ਵੀ ਦੇਖਿਆ ਸੀ ਕਿ ਬਹੁਤ ਜ਼ਿਆਦਾ ਗਰਮੀ ਜਿਹੜੀ ਉਹ ਪਈ ਸੀ ਤੇ ਇਸ ਵਾਰ ਜਿਹੜੇ ਬੁੱਧੀਜੀਵੀ ਆ ਉਹ ਦੱਸ ਰਹੇ ਆ ਕਿ ਚਮੜੀ ਭੁੰਨਣ ਵਾਲੀ ਜਿਹੜੀ ਗਰਮੀ ਇਸ ਵਾਰ ਜਿਹੜੀ ਉਹ ਪਏਗੀ, ਕਿਉਂਕਿ ਦਰਖਤ ਜਿਹੜੇ ਆ ਉਹ ਕੱਟ ਹੋਈ ਜਾ ਰਹੇ ਆ ਤੇ ਬਾਰਿਸ਼ਾਂ ਵੀ ਕੁਝ ਜ਼ਿਆਦੀਆਂ ਨਹੀਂ ਹੋ ਰਹੀਆਂ। ਪਰਮਾਤਮਾ ਚਾਹਵੇ ਤਾਂ ਜੂਨ ਜੁਲਾਈ ਦੇ ਵਿੱਚ ਵੀ ਸਿਆਲ ਜਿਹੜਾ ਲਿਆ ਦਿੰਦਾ ਆ, ਪਰ ਇਸ ਵਾਰ ਜਿਹੜਾ ਕੁਦਰਤ ਜਿਹੜੀ ਹੈ ਉਹ ਲੱਗਦਾ ਕਿ ਗਰਮੀ ਵੱਲ ਨੂੰ ਜ਼ਿਆਦਾ ਜਾ ਰਹੀ ਹੈ, ਕਿਉਂਕਿ ਆਪਾਂ ਦਰਖਤ ਜਿਹੜੇ ਆ ਉਹ ਲਾਉਣੇ ਛੱਡ ਦਿੱਤੇ ਆ। ਜੇ ਆਪਾਂ ਦਰਖਤ ਲਾਉਂਦੇ ਰਵਾਂਗੇ ਤੇ ਲੱਗਦਾ ਮੈਨੂੰ ਕਿ ਗਰਮੀ ਜਿਹੜੀ ਹੈ ਉਹ ਘੱਟ ਜਾਏਗੀ। ਸੋ ਹੁਣ ਬਸੰਤ ਦਾ ਮੌਸਮ ਜਿਹੜਾ ਆ ਚੁੱਕਾ ਆ, ਇੱਕ ਇੱਕ ਦੋ ਦੋ ਪੌਦੇ ਸਾਰੇ ਜਣੇ ਆਪਾਂ ਲਗਾਈਏ, ਉਹਨਾਂ ਨੂੰ ਪਾਲੀਏ, ਤਾਂ ਕਿ ਆਪਣੇ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਉਹ ਹਰਿਆ ਭਰਿਆ ਪੰਜਾਬ, ਠੰਡਾ ਤੇ ਖੁਸ਼ਹਾਲ ਪੰਜਾਬ ਜਿਹੜਾ ਆ ਉਹਦਾ ਆਨੰਦ ਲੈ ਸਕਣ। ਸੋ ਕੋਸ਼ਿਸ਼ ਕਰਿਓ ਸਾਰੇ ਜਣੇ ਵੱਧ ਤੋਂ ਵੱਧ ਪੌਦੇ ਲਗਾ ਕੇ ਤੇ ਉਹਨਾਂ ਨੂੰ ਪਾਲਿਓ। ਬਾਕੀ ਅਮਰੀਕਾ ਦੇ ਵਿੱਚ ਲੱਗੀ ਜਿਹੜੀ ਅੱਗ ਆ, ਦੋ ਤਰ੍ਹਾਂ ਦੀ ਅੱਗ ਲੱਗ ਗਈ ਹੁਣ ਤਾਂ ਵੈਸੇ ਉੱਥੇ। ਇੱਕ ਕੁਦਰਤੀ ਲੱਗੀ ਹੋਈ ਹੈ, ਇੱਕ ਕੁਦਰਤੀ ਅੱਗ ਜਿਹੜੀ ਹੈ ਉਹ ਲੱਗੀ ਹੋਈ ਹੈ ਜਾਂ ਕਿਸੇ ਨੇ ਸ਼ਰਾਰਤ ਦੇ ਨਾਲ ਲਗਾਈ ਸੀ, ਤੇ ਇੱਕ ਅੱਗ ਜਿਹੜੀ ਹੈ ਉਹ ਨਵੇਂ ਬਣੇ 47ਵੇਂ ਰਾਸ਼ਟਰਪਤੀ ਅਮਰੀਕਾ ਦੇ ਟਰੰਪ ਸਾਹਿਬ, ਜਿਨ੍ਹਾਂ ਨੇ ਲੰਘੀ 20 ਤਰੀਕ ਨੂੰ ਜਿਹੜੀ ਉਹ ਕੁਰਸੀ ਸੰਭਾਲ ਲਈ ਹੈ ਤੇ ਉਹਨਾਂ ਨੇ ਪ੍ਰਵਾਸੀਆਂ ਲਈ ਜਿਹੜੇ ਬੜੇ ਸਖਤ ਕਾਨੂੰਨ ਬਣਾਉਣੇ ਜਿਹੜੇ ਸ਼ੁਰੂ ਕਰ ਦਿੱਤੇ ਹੈ, ਤੇ ਉਹ ਵੀ ਅੱਗ ਜਿਹੜੀ ਹੈ ਉਹ ਕਈਆਂ ਦੇ ਘਰਾਂ ਦੇ ਵਿੱਚ, ਕਈਆਂ ਦੇ ਸੀਨੇ ਦੇ ਵਿੱਚ ਉਹ ਸੇਕ ਜਿਹੜਾ ਦੇ ਰਹੀ ਹੈ, ਕਿਉਂਕਿ ਜਿਹੜੇ 40-40 ਲੱਖ ਲਾ ਕੇ ਮੈਕਸੀਕੋ ਦੇ ਜੰਗਲਾਂ ਦੇ ਵਿੱਚ ਦੀ ਵਿਚਾਰੇ ਭੁੱਖਣ ਭਾਣੇ ਕੰਧਾਂ ਟੱਪ ਕੇ ਆਪਣੇ ਚੰਗੇ ਭਵਿੱਖ ਲਈ ਅਮਰੀਕਾ ਪਹੁੰਚੇ ਸੀ। ਕਈਆਂ ਦਾ ਤਾਂ ਹਾਲੇ ਕਰਜ਼ਾ ਨਹੀਂ ਲੱਥਾ ਤੇ ਕਈ ਹਾਲੇ ਵਿਚਾਰੇ ਪਹੁੰਚੇ ਹੀ ਹੈ ਤੇ ਟਰੰਪ ਸਾਹਿਬ ਨੇ ਇਹ ਹੁਕਮ ਜਾਰੀ ਕਰ ਦਿੱਤਾ ਕਿ ਕੋਈ ਵੀ ਸ਼ਰਨਾਰਥੀ, ਪ੍ਰਵਾਸੀ ਉਹ ਇੱਥੇ ਰਹਿਣ ਨਹੀਂ ਦਿੱਤਾ ਜਾਊਗਾ। ਸੋ ਜਿਹੜੀ ਕੁਦਰਤੀ ਉੱਥੇ LA ਦੇ ਵਿੱਚ ਲੱਗੀ ਹੋਈ ਅੱਗ ਹੈ, ਉਸ ਦੀ ਗਰਮੀ ਜਿਹੜੀ ਹੈ ਉਹ ਸਾਰੇ ਸੰਸਾਰ ਦੇ ਵਿੱਚ ਇਸ ਵਾਰ ਵੇਖਣ ਨੂੰ ਮਿਲੇਗੀ। ਉਸ ਦੇ ਨਾਲ ਪੋਲਿਊਸ਼ਨ ਵੀ ਵਧੇਗਾ। ਜੇ ਪੰਜਾਬ ਦੀ ਪਰਾਲੀ ਨੂੰ ਲੱਗੀ ਅੱਗ ਦਾ ਪੋਲਿਊਸ਼ਨ ਦਿੱਲੀ ਜਾ ਸਕਦਾ, ਫਿਰ LA 'ਚ ਲੱਗੀ ਅੱਗ ਦਾ ਪੋਲਿਊਸ਼ਨ ਵੀ ਸਾਰੇ ਭਾਰਤ ਦੇ ਵਿੱਚ ਜਾ ਸਕਦਾ। ਸੋ ਵੱਧ ਤੋਂ ਵੱਧ ਕੋਸ਼ਿਸ਼ ਕਰੋ, ਮੌਸਮ ਜਿਹੜਾ ਆ ਉਹ ਇਸ ਵਾਰ ਜ਼ਿਆਦਾ ਗਰਮ ਰਹਿਣ ਦੀ ਸੰਭਾਵਨਾ ਆ, ਕਿਉਂਕਿ ਜਦੋਂ AC ਚੱਲਣੇ ਆ ਤਾਂ ਏਸੀਆਂ ਦੇ ਵਿੱਚੋਂ ਹੋਰ ਤਪਸ਼ ਜਿਹੜੀ ਹੈ ਉਹ ਨਿਕਲਣੀ ਹੈ, ਉਹਦੇ ਚੋਂ ਰੇਡੀਏਸ਼ਨ ਨਿਕਲਣੀਆਂ ਨੇ। ਸੋ ਗਰਮੀ ਤੋਂ ਬਚਾਅ ਲਈ ਇੱਕ ਹੀ ਉਪਰਾਲਾ ਹੈ ਕਿ ਵੱਧ ਤੋਂ ਵੱਧ ਪੌਦੇ ਲਗਾਏ ਜਾਣ, ਵੱਧ ਤੋਂ ਵੱਧ ਦਰੱਖਤ ਜਿਹੜੇ ਆ ਉਹ ਲਗਾਏ ਜਾਣ। ਸੋ ਗਰਮੀ ਦਾ ਪ੍ਰਕੋਪ ਜਿਹੜਾ ਆ ਉਹ ਇਸ ਵਾਰ ਜਨਵਰੀ ਦੇ ਵਿੱਚ ਹੀ ਸ਼ੁਰੂ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਹਾਲੇ 10:30 ਹੋਏ ਨੇ ਅੱਜ ਤੇ ਕਾਫੀ ਤਿੱਖੀ ਧੁੱਪ ਜਿਹੜੀ ਹੈ ਉਹ ਨਿਕਲ ਰਹੀ ਹੈ। ਅੱਗੇ ਆਪਾਂ ਨੂੰ ਇਹ ਫਰਵਰੀ ਦੇ ਲਾਸਟ ਵੀਕ ਜਿਹੜਾ ਹੁੰਦਾ ਸੀ, ਉਹਦੇ ਵਿੱਚ ਆਪਾਂ ਨੂੰ ਇਹ ਵੇਖਣ ਨੂੰ ਮਿਲਦੀ ਹੁੰਦੀ ਸੀ ਇੱਦਾਂ ਦੀ ਤਿੱਖੀ ਧੁੱਪ, ਪਰ ਇਸ ਵਾਰ ਇੱਕ ਮਹੀਨਾ ਐਡਵਾਂਸ ਹੀ ਜਿਹੜੀ ਹੈ ਇੰਨੀ ਗਰਮੀ ਪੈਣੀ ਉਹ ਸ਼ੁਰੂ ਹੋ ਗਈ ਹੈ ਤੇ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਹੋ ਸਕਦਾ ਕਿ ਬਾਰਿਸ਼ ਹੋ ਕੇ ਉਸ ਤੋਂ ਬਾਅਦ ਠੰਡ ਹੋ ਜਾਵੇ, ਪਰ ਅਜੇ ਜੋ ਅਨੁਮਾਨ ਲਗਾਇਆ ਜਾ ਰਿਹਾ ਉਹ ਇਹੀ ਹੈ ਕਿ ਇਸ ਵਾਰ ਫਰਵਰੀ ਦੇ ਵਿੱਚ AC ਚੱਲਣੇ ਜਿਹੜੇ ਉਹ ਸ਼ੁਰੂ ਹੋ ਜਾਣਗੇ। ਗੱਡੀਆਂ ਦੇ ਵਿੱਚ ਤਾਂ ਹੋਰ ਇੱਕ ਹਫ਼ਤੇ ਦੇ ਵਿੱਚ AC ਚਲਾਉਣ ਦੀ ਜਿਹੜੀ ਆ ਨੌਬਤ ਆਉਣੀ ਸ਼ੁਰੂ ਹੋ ਗਈ ਹੈ ਜਾਂ ਹੋ ਜਾਣੀ ਹੈ। ਸੋ ਬਣੇ ਰਹੋ Pendu Punjabi Talk ਦੇ ਨਾਲ। ਹੋਈਆਂ।